ਸੰਗਰੂਰ ਦੇ ਪਿੰਡ ਭਿੰਡਰਾਂ ਵਿੱਚ ਲੋਕ ਹਿੱਤ ਭਲਾਈ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਜਪਹਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾ. ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਉਹ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਨੇ, ਜਿਹੜੀਆਂ ਸੁਵਿਧਾ ਕੇਂਦਰਾਂ ਦੇ ਵਿੱਚੋਂ ਮਿਲਦੀਆਂ ਨੇ। ਮਸਲਨ ਕਿਸੇ ਨੇ ਆਪਣੇ ਆਧਾਰ ਕਾਰਡ ਤੇ ਨਾਮ ਠੀਕ ਕਰਵਾਉਣਾ ਹੋਵੇ ਜਾਂ ਅਜਿਹਾ ਹੀ ਕੋਈ ਕੰਮ ਜਿਹੜਾ ਸੁਵਿਧਾ ਕੇਂਦਰ ਵਿੱਚ ਹੀ ਹੁੰਦਾ ਹੋਵੇ, ਉਹ ਸਾਰੇ ਕੰਮ ਇਸ ਕੈਂਪ ਦੇ ਵਿੱਚ ਕਰਵਾਏ ਗਏ ਨੇ, ਜਿਸ ਦੀ ਪਿੰਡ ਵਾਲਿਆਂ ਨੇ ਸਰਾਹਨਾ ਕੀਤੀ ਹੈ। ਉਹਨਾਂ ਕਿਹਾ ਹੈ ਕਿ ਬਜ਼ੁਰਗ ਮਹਿਲਾਵਾਂ ਅਤੇ ਅੰਗਹੀਣ ਸ਼ਹਿਰ ਜਾ ਕੇ ਆਪਣੇ ਕੰਮ ਨਹੀਂ ਸਨ ਕਰਵਾ ਸਕਦੇ, ਉਹਨਾਂ ਦੇ ਲਈ ਇਹ ਕੈਂਪ ਬਹੁਤ ਵੱਡੀ ਸਹੂਲਤ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਵੰਦਾ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਨਾਲ ਪਿੰਡ ਵਾਸੀਆਂ ਨੂੰ ਕਾਫੀ ਰਾਹਤ ਮਿਲੀ ਹੈ। ਉਹਨਾਂ ਨੇ ਜਵੰਦਾ ਜੀ ਦਾ ਦਿਲੋਂ ਧੰਨਵਾਦ ਕੀਤਾ ਹੈ। Bureau report, Janhetaishi।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਅੱਜ ਪਿੰਡ ਭਿੰਡਰਾਂ ਤੇ ਸਾਡੇ ਇੱਕ ਕੈਂਪ ਲੱਗ ਰਿਹਾ ਮਿੰਕੂ ਜਵੰਦਾ ਵੱਲੋਂ ਤੇ ਆਪ ਭਾਈ ਗੁਰਦਾਸ ਸਕੂਲ ਦੇ ਵਿੱਚ, ਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਤੇ ਉਹਨਾਂ ਨੇ ਇੱਥੇ ਕੈਂਪ ਲਾਇਆ ਹੈਗਾ ਸਹੂਲਤਾਂ ਵਾਸਤੇ। ਬਹੁਤ ਵਧੀਆ ਸਹੂਲਤ ਹੋ ਰਹੀ ਹੈ, ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਹੈ ਇਹ। ਬਹੁਤ ਵਧੀਆ ਜੀ, ਬਹੁਤ ਵਧੀਆ ਹੈ। ਸਾਰੇ ਅੰਗਹੀਣ ਕਿੱਥੋਂ ਹੀ ਵਗ ਜਾਣਗੇ ਸੰਗਰੂਰ ਜੀ, ਜਾਣਾ ਬਹੁਤ ਬਹੁਤ ਔਖਾ ਹੈ ਤੇ ਬਹੁਤ ਵਧੀਆ ਕੰਮ ਹੈ ਜੀ, ਇੱਥੇ ਵਧੀਆ ਕੰਮ ਚੱਲ ਰਿਹਾ ਹੈਗਾ।
ਹਾਂਜੀ।
ਤੇ ਮੇਰਾ ਨਾਮ ਕਾਦਰ ਖਾਨ ਤੇ ਜੈਫਰ ਵੈਲਫੇਅਰ ਦੀ ਟੀਮ ਵੱਲੋਂ ਤੇ ਡਾਕਟਰ ਮਿੰਕੂ ਜਵੰਦਾ ਜੀ ਦੀ ਅਗਵਾਈ ਵਿੱਚ ਅੱਜ ਪਿੰਡ ਭਿੰਡਰਾਂ ਵਿੱਚ ਅਸੀਂ ਇੱਕ ਕੈਂਪ ਲਾਇਆ। ਇਹਦੇ ਵਿੱਚ ਕੀ ਆ, ਬਲਕਿ ਲੋਕ ਹਿੱਤ ਕੈਂਪ ਲਾਇਆ, ਜਿਹਦੇ ਕਰਕੇ ਲੋਕਾਂ ਤੱਕ ਸਹੂਲਤਾਂ ਜਿਹੜੀਆਂ ਉਹ ਪਹੁੰਚਦੀਆਂ ਕੀਤੀਆਂ ਜਾਣ। ਜਿਵੇਂ ਕਈ ਵਾਰ ਬਜ਼ੁਰਗ ਲੋਕ ਨੇ ਜਿਹੜੇ ਉਹ ਸ਼ਹਿਰ ਤੱਕ ਨਹੀਂ ਜਾ ਸਕਦੇ, ਤਾਂ ਮਿੰਕੂ ਜਵੰਦਾ ਜੀ ਵੱਲੋਂ ਪਿੰਡ ਪੱਧਰ 'ਤੇ ਕੈਂਪ ਲਾਏ ਜਾ ਰਹੇ ਨੇ ਵੀ ਲੋਕਾਂ ਤੱਕ ਸਹੂਲਤਾਂ ਪਹੁੰਚਦੀਆਂ ਕੀਤੀਆਂ ਜਾਣ, ਕਿਉਂਕਿ ਡਾਕਟਰ ਮਿੰਕੂ ਜਵੰਦਾ ਇੱਕ ਲੰਮੇ ਸਮੇਂ ਤੋਂ ਸਮਾਜ ਸੇਵੀ ਤੌਰ 'ਤੇ ਸਮਾਜ ਦੇ ਵਿੱਚ ਕੰਮ ਕਰ ਰਹੇ ਨੇ। ਜਿਵੇਂ ਉਹਨਾਂ ਨੇ ਪਹਿਲਾਂ ਅਸੀਂ ਰਾਮਪੁਰੇ ਪਿੰਡ ਲਾਇਆ, AI ਦਾ ਕੈਂਪ ਲਾਇਆ, ਤਾਂ ਉੱਥੇ ਵੀ ਬ੍ਰੈਸਟ ਕੈਂਸਰ ਦਾ ਸੀ, ਉਹਦੇ ਵਿੱਚ ਵੀ ਚੈੱਕਅਪ ਕੀਤਾ ਗਿਆ। ਤੇ ਉਹ ਬਲਕਿ ਬਹੁਤ ਉਪਰਾਲੇ ਕਰਨ, ਜਿਵੇਂ ਲੇਡੀ ਨੂੰ ਸਿਲਾਈ ਸੈਂਟਰ ਦੇ ਰੱਖੇ ਉਹਨਾਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਕਰਨ ਵਾਸਤੇ। ਜਿਵੇਂ ਸ਼ਹਿਰ ਦੇ ਵਿੱਚ ਪਹਿਲਾਂ ਮੱਛਰ ਦੀ ਕਰਕੇ ਬੜੀ ਚਿਕਨਗੁਨੀਆ ਦੀ ਪ੍ਰੋਬਲਮ ਆਈ ਹੈ ਕਿਤੇ, ਉਹਦੇ ਵਾਸਤੇ ਸਾਡੀ ਟੀਮ ਵੱਲੋਂ ਫੋਗ ਡਰਿਲ ਕੀਤੀ। ਮਿੰਕੂ ਜਵੰਦਾ ਜੀ ਦੀ ਅਗਵਾਈ ਵਿੱਚ ਪਿੰਡੋ ਪਿੰਡੀ ਤੇ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤੇ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਮਿੰਕੂ ਜਵੰਦਾ ਜੀ ਲੋਕਾਂ ਦੇ ਗਰਾਊਂਡ 'ਤੇ ਜਾਂਦੇ ਆ ਤੇ ਉਹ ਆਪ ਲੋਕ ਆਉਂਦੇ ਆ ਉਹਨਾਂ ਕੋਲ, ਉਹਨਾਂ ਨੂੰ ਸਾਰਿਆਂ ਦੁੱਖ ਤਕਲੀਫਾਂ ਦੱਸਦੇ ਆ। ਇਸ ਕਰਕੇ ਮਿੰਕੂ ਜਵੰਦਾ ਜੀ ਉਸ ਕੰਮ ਨੂੰ ਸਮੇਂ ਸਿਰ ਲੋਕਾਂ ਤੱਕ ਪਹੁੰਚਾਉਣ ਦਾ ਆਪਦੇ ਵੱਲੋਂ ਪੂਰਾ ਯਤਨ ਕਰਦੇ। ਅਸੀਂ ਜਵੰਦਾ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਅੱਜ ਦੀ ਕੈਂਪ ਦੀ ਗੱਲ ਕੀਤੀ ਹੈ, ਅੱਜ ਕੀ ਕੀ ਸਹੂਲਤਾਂ ਨੇ ਕੈਂਪ ਦੇ ਵਿੱਚ?
ਅੱਜ ਸਾਡੇ ਕੈਂਪ ਦੇ ਵਿੱਚ ਜਿਵੇਂ ਲਾਲ ਕਾਪੀ ਹੋ ਗਈ ਜੀ ਤੇ KYC ਹੋ ਗਈ, ਆਧਾਰ ਕਾਰਡਾਂ ਦੇ ਜਿਵੇਂ ਪੈਂਡਿੰਗ ਆ, ਕਿਸੇ ਵੀ ਤਰ੍ਹਾਂ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਜਿੰਨੀਆਂ 400 ਕੁਛ ਸਕੀਮਾਂ ਨੇ, ਜਿਹੜੀਆਂ ਸਹੂਲਤਾਂ ਲੋਕਾਂ ਤੱਕ ਪ੍ਰਦਾਨ ਕੀਤੀਆਂ ਗਈਆਂ ਨੇ, ਤਾਂ ਉਹਨਾਂ ਵਿੱਚੋਂ ਜੋ ਜੋ ਕਿਸੇ ਦੀ ਕੋਈ ਪ੍ਰੋਬਲਮ ਉਹ ਸੌਰਟ ਆਊਟ ਕੀਤੀ ਜਾਊਗੀ ਅੱਜ।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਅੱਜ ਪਿੰਡ ਭਿੰਡਰਾਂ ਤੇ ਸਾਡੇ ਇੱਕ ਕੈਂਪ ਲੱਗ ਰਿਹਾ ਮਿੰਕੂ ਜਵੰਦਾ ਵੱਲੋਂ ਅਤੇ ਆਪ ਭਾਈ ਗੁਰਦਾਸ ਸਕੂਲ ਦੇ ਵਿੱਚ, ਅਤੇ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਅਤੇ ਉਹਨਾਂ ਨੇ ਇੱਥੇ ਕੈਂਪ ਲਾਇਆ ਹੈਗਾ ਸਹੂਲਤਾਂ ਵਾਸਤੇ। ਬਹੁਤ ਵਧੀਆ ਸਹੂਲਤ ਹੋ ਰਹੀ ਹੈ, ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਕੰਮ ਹੈ ਇਹ। ਬਹੁਤ ਵਧੀਆ ਜੀ, ਬਹੁਤ ਵਧੀਆ ਹੈ। ਸਾਰੇ ਅੰਗਹੀਣ ਕਿੱਥੋਂ ਵਗ ਜਾਣਗੇ ਸੰਗਰੂਰ ਜੀ, ਜਾਣਾ ਬਹੁਤ ਬਹੁਤ ਔਖਾ ਹੈ ਅਤੇ ਬਹੁਤ ਵਧੀਆ ਕੰਮ ਹੈ ਜੀ, ਇੱਥੇ ਵਧੀਆ ਕੰਮ ਚੱਲ ਰਿਹਾ ਹੈਗਾ।